ਡਰਾ ਦਿੰਦੀ ਹੈ, ਕਿਉਂਕਿ ਇੱਕ ਆਦਮੀ ਬਹੁਤ ਵੱਡਾ ਹੋਵੇ ਤੇ ਐਂਡ ਬੱਚਾ ਆਪਦੇ ਆਪ ਨੂੰ ਬਹੁਤ ਪਾਵਰਲੈਸ ਮਹਿਸੂਸ ਕਰਦਾ, ਸੋ ਉਹ ਡਰ ਜ਼ਿਆਦਾ ਜਾਂਦਾ ਵਾ ਕਿਉਂਕਿ ਜਦੋਂ ਇੱਕ ਆਦਮੀ ਉੱਚੀ ਬੋਲ ਰਿਹਾ। ਪਰ ਜਦੋਂ ਇੱਕ ਔਰਤ ਉੱਚੀ ਬੋਲ ਰਹੀ ਹੈ, ਜਿਹੜਾ ਬੱਚਾ ਵਾ ਉਹ ਇੰਨਾ ਡਰ ਉਹਦੀ ਬਾਡੀ। ਇਸ ਚੀਜ਼ ਦਾ ਧਿਆਨ ਰੱਖੋ ਕਿ ਜਦੋਂ ਇੱਕ ਆਦਮੀ ਤੁਹਾਡੇ ਘਰ ਦੇ ਵਿੱਚ ਹਾਈ ਪਿਚ ਟੋਨ ਵਿੱਚ ਉੱਚੀ ਬੋਲਦਾ, ਉਹ ਡੈਮੇਜਿੰਗ ਇੱਕ ਬੱਚੇ ਦੀ ਮਾਨਸਿਕ ਸਿਹਤ, ਸਾਈਕੋਲੋਜੀਕਲ ਵਾਸਤੇ ਜ਼ਿਆਦਾ ਵਾ। ਜਿੰਨਾ ਹੀ ਬੱਚਾ ਛੋਟਾ, ਉਨਾ ਹੀ ਉਹ ਡੈਮੇਜ ਜ਼ਿਆਦਾ ਹੋਊ। ਸੋ ਜੇ ਤੁਸੀਂ ਵੀ ਇੱਕ ਮੇਲ ਹੋ ਤਾਂ ਧਿਆਨ ਰੱਖੋ ਕਿ ਜਦੋਂ ਮੈਂ ਹਾਈ ਪਿਚ ਟੋਨ ਵੌਇਸ ਦੇ ਵਿੱਚ ਗੱਲ ਕਰਦਾ ਵਾਂ, ਇਹ ਜਿਹੜਾ ਇੰਪੈਕਟ ਆ, ਇਹ ਮੇਰੇ ਬੱਚਿਆਂ ਤੇ ਟਰਾਮਾ ਪੈਂਦਾ ਵਾ ਐਂਡ ਐਕਚੁਅਲੀ ਉਹ ਮਾਨਸਿਕ ਤੌਰ ਤੇ ਮੈਥੋਂ ਡਰਨ ਲੱਗ ਜਾਂਦੇ, ਉਹ ਸਰੀਰਕ ਤੌਰ ਤੇ ਵੀ ਮੈਥੋਂ ਦੂਰ ਜਾਣ ਲੱਗ ਜਾਂਦੇ। ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ, ਅਨਕੌਂਸ਼ੀਅਸਲੀ ਉਹ ਮੇਰੇ ਤੋਂ ਦੂਰ ਜਾਣ ਲੱਗ ਜਾਂਦੇ ਤੇ ਉਹਨਾਂ ਨੂੰ ਮੇਰੇ ਬੋਡੀ ਮੇਰੀ ਬਾਡੀ you know ਉਹਨਾਂ ਨੂੰ ਡਰ ਲੱਗਣ ਲੱਗ ਜਾਂਦਾ ਵਾ, ਉਹਨਾਂ ਦੀ ਬਾਡੀ ਡਰਨ ਲੱਗ ਜਾਂਦੀ ਹੈ ਮੇਰੇ ਤੋਂ। ਸੋ ਇਸ ਚੀਜ਼ ਦਾ ਧਿਆਨ ਰੱਖੋ ਜੇ ਤੁਸੀਂ ਮੇਲ ਹੋ ਕਿ ਜਿਹੜੀ ਤੁਹਾਡੀ ਆਵਾਜ਼ ਆ, ਉਹ ਤੁਹਾਡੇ ਬੱਚੇ ਨੂੰ ਕਿੰਨੀ ਦੂਰ ਕਰ ਸਕਦੀ ਹੈ ਤੁਹਾਡੇ ਤੋਂ ਡਰਾ ਕੇ। ਸੋ ਜੀ ਹਾਂ, ਇੱਕ ਆਦਮੀ ਦੀ ਉੱਚੀ ਆਵਾਜ਼ ਬੱਚੇ ਨੂੰ ਮਾਨਸਿਕ ਤੌਰ ਤੇ ਜ਼ਿਆਦਾ ਡੈਮੇਜ ਕਰਦੀ ਹੈ। ਆਫ ਕੋਰਸ ਜੇ ਤੁਸੀਂ ਔਰਤ ਹੋ, ਜੇ ਤੁਸੀਂ ਉੱਚੀ ਬੋਲਦੇ ਹੋ, ਜੇ ਛੋਟਾ ਛੋਟਾ ਬੱਚਾ ਵਾ, ਆਫ ਕੋਰਸ ਉਹ ਵੀ ਡੈਮੇਜ ਕਰਦੀ, ਪਰ ਉਹ ਕੰਪੇਅਰਟਿਵਲੀ ਆਦਮੀ ਦੀ ਜਿਹੜੀ ਉੱਚੀ ਆਵਾਜ਼ ਹੈ, ਉਹ ਬਹੁਤ ਜ਼ਿਆਦਾ ਡੈਮੇਜ ਕਰਦੀ ਹੈ ਐਂਡ ਜਿਹੜੀ ਔਰਤ ਦੀ ਉੱਚੀ ਆਵਾਜ਼ ਹੈ, ਉਹ ਘੱਟ ਡੈਮੇਜ ਕਰਦੀ। ਬਟ that doesn't ਮੀਨ ਕਿ ਔਰਤ you know ਉੱਚੀ ਬੋਲ ਸਕਦੀ ਹੈ। ਸੋ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਜਿਹੜੀ ਤੁਹਾਡੀ ਟੋਨ ਆ, ਜਿਹੜੀ ਪਿਚ ਆ ਤੁਹਾਡੀ ਵੌਇਸ ਦੀ, ਉਹ ਨਾਰਮਲ ਲੈਵਲ ਤੇ you know ਤੁਸੀਂ ਉਹ ਇੰਨੀ ਉੱਚੀ ਨਾ ਜਾਵੇ ਕਿ ਬੱਚੇ ਦੀ ਬਾਡੀ ਨੂੰ ਡਰਾਉਣ ਲੱਗ ਜੇ। ਪਰ ਜੀ ਹਾਂ, ਆਦਮੀਆਂ ਨੂੰ ਇਹ ਜ਼ਿਆਦਾ ਧਿਆਨ ਰੱਖਣ ਦੀ ਲੋੜ ਆ। Thank you everybody.